ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਪਿਆਰੇ ਦੋਸਤੋ, ਅੱਜ ਦੀ ਵੀਡੀਓ ਵਿੱਚ ਕੰਬੋਜ ਬਰਾਦਰੀ ਦੇ ਬਵੰਜਾ ਗੋਤਾਂ ਬਾਰੇ ਕੁਝ ਜਾਣਕਾਰੀ ਸਾਂਝੀ ਕਰਾਂਗੇ। ਆਓ ਜਾਣਦੇ ਹਾਂ ਕੰਬੋਜ ਬਰਾਦਰੀ ਦੇ ਬਵੰਜਾ ਗੋਤਾਂ ਦੇ ਕੀ ਕੀ ਨਾਮ ਹਨ। ਅਬਦਾਲ, ਅਜਪਾਲ ਜਾਂ ਅਜਾਪਾਲ, ਅੰਗਿਆਰੇ, ਸੰਧਾ ਜਾਂ ਸੰਧੇ, ਸਾਮਾ ਜਾਂ ਸਾਮੇ, ਸੁਰਮੇ, ਸੋਥਪਾਲ, ਸ਼ਾਹੀ, ਸੋਹੀ ਜਾਂ ਸੋਹੀਏ ਜਾਂ ਸਾਵਨ, ਸਹਿਗੇ, ਸੁਨੇਰ, ਹਾਂਡਾ ਜਾਂ ਹਾਂਡੇ, ਕੌਸਲੇ ਜਾਂ ਖੋਸਲੇ, ਕਿਆਰ ਜਾਂ ਕਾਇਰ ਜਾਂ ਖੇਰੇ, ਕੌੜਾ ਜਾਂ ਕੌੜੇ, ਕਰਨਪਾਲ, ਖੰਡ ਜਾਂ ਗਲਨ ਜਾਂ ਗਲਵਾਨ, ਖਿੰਡਾ ਜਾਂ ਖਿੰਡੇ, ਖੰਦੇ ਜਾਂ ਖਿੱਤੇ, ਚਾਕ, ਚਾਤਰਥ, ਚੰਦੀ ਜਾਂ ਚਾਂਦੀ, ਚਾਂਦਨੇ ਜਾਂ ਚੰਦ, ਜੰਮੂ, ਜੌੜਾ ਜਾਂ ਜੌੜੇ, ਜਈਆ ਜਾਂ ਜੱਜ, ਜਖਪਾਲ ਜਾਂ ਜਸਪਾਲ, ਜਹਾਨੀ, ਜੋਸ਼ਨ, ਜਟਮਲ, ਝੰਡ ਜਾਂ ਝੰਡੂ, ਟੁਰਨਾ ਜਾਂ ਟੁਰਨੇ, ਡੋਤੇ, ਢੱਟ ਜਾਂ ਢੋਟ ਜਾਂ ਢੋਟੀ, ਤਿਰਜ, ਤਰਨੀ, ਤੋਤੀਏ, ਤਖੇ ਜਾਂ ਤਿਰਖੇ ਜਾਂ ਤਿਰਖ, ਤੂਮੇ, ਤਾਂਦਨੇ, ਥਿੰਦ, ਦਸਰਾ ਜਾਂ ਦਸਰੇ, ਦਬੇੜਾ, ਧੰਜੂ, ਨੰਦਨ, ਨਾਰੂ, ਨਾਗਰਾ ਜਾਂ ਨਾਗਰੇ, ਨਾਗਪਾਲ, ਨੱਡਾ ਜਾਂ ਨੰਡਾ, ਨੰਦਾ ਜਾਂ ਨੰਦੇ, ਪਠਾਨ ਜਾਂ ਵਿਨਾਇਕ, ਪੰਧੂ, ਪਟਨ ਰਾਏ, ਪੁਰਾਨ, ਬਰੜ, ਬਸਰਾ, ਬਾਜਨੇ, ਬਨੂੜ ਜਾਂ ਬਨੂਰੀ, ਬੱਟੀ ਜਾਂ ਭੱਟੀ, ਬਹੁਜਾਦ, ਬਾਨ ਜਾਂ ਭਵਨ, ਭੰਡਾਰੀ, ਭੋਜਰਥ, ਮਮੀ, ਮੋਮੀ, ਮੱਤੇ, ਮਰੋਕ ਜਾਂ ਮਿਰੋਕ ਜਾਂ ਮਹਿਰੋਕ, ਮੋਤੀ ਜਾਂ ਮੱਤੀ, ਮਹੇਸ਼ ਜਾਂ ਮਹੇਸ਼ੀ, ਰਾਓ, ਰਤਨਪਾਲ, ਲੋਰੇ ਜਾਂ ਲੋਰੀਆ, ਲੱਲ। ਧੰਨਵਾਦ।